ਬਰਤਾਨੀਆ ਦੀ ਸੁਪਰੀਮ ਕੋਰਟ ਨੇ ਆਪਣੇ ਨਾਗਰਿਕ ਵੱਲੋਂ ਆਪਣੇ ਵਿਦੇਸ਼ੀ ਜੀਵਨ ਸਾਥੀ ਨੂੰ ਆਪਣੇ ਕੋਲ ਬੁਲਾਉਣ ਲਈ ਘੱਟੋ-ਘੱਟ ਆਮਦਨ ਵਾਲੇ ਨਿਯਮ ਦੀ ਹਮਾਇਤ ਕੀਤੀ ਹੈ। ਹੁਣ ਬਰਤਾਨਵੀ ਨਾਗਰਿਕ ਦੀ ਸਾਲਾਨਾ ਆਮਦਨ ਘੱਟੋ-ਘੱਟ 18,600 ਪਾਉਂਡ ਹੋਣ ਤੇ ਹੀ ਉਹ ਆਪਣੇ ਵਿਦੇਸ਼ੀ ਸਾਥੀ ਨੂੰ ਆਪਣੇ ਕੋਲ ਬੁਲਾ ਸਕੇਗਾ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਨਵੀਂ ਇਮੀਗ੍ਰੇਸ਼ਨ ਨੀਤੀ ਨਾਲ ਭਾਰਤੀ ਮੂਲ ਦੇ 3 ਲੱਖ ਅਮਰੀਕੀ ਸਿੱਧੇ ਤੌਰ ਤੇ ਪ੍ਰਭਾਵਿਤ ਹੋਣਗੇ। ਇਨ੍ਹਾਂ ਯੋਜਨਾਵਾਂ ਨਾਲ ਮੁਲਕ ਦੇ 1 ਕਰੋੜ ਤੋਂ ਵੱਧ ਬਿਨਾਂ ਦਸਤਾਵੇਜ਼ਾਂ ਵਾਲੇ ਪ੍ਰਵਾਸੀਆਂ ਤੇ ਦੇਸ਼ ਵਾਪਸੀ ਦੀ ਤਲਵਾਰ ਲਟਕ ਗਈ ਹੈ। ਹੋਮਲੈਂਡ ਸਿਕਿਉਰਿਟੀ ਵਿਭਾਗ ਨੇ ਆਵਾਸ ਯੋਜਨਾ ਸੰਬੰਧੀ ਦੋ ਨਵੇਂ ਮੈਮੋਰੈਂਡਮ ਜਾਰੀ ਕੀਤੇ ਨੇ। ਮੈਕਸੀਕੋ ਨੇ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਨੂੰ ਅਮਰੀਕਾ ਤੋਂ ਕੱਢੇ ਜਾਣ ਵਾਲੇ ਟਰੰਪ ਪ੍ਰਸ਼ਾਸਨ ਦੇ ਫੈਸਲੇ ਦੀ ਨਿੰਦਾ ਕੀਤੀ ਹੈ। ਮੈਕਸੀਕੋ ਦੇ ਵਿਦੇਸ਼ ਮੰਤਰੀ ਨੇ ਕਿਹਾ ਹੈ ਕਿ ਇੱਕ ਸਰਕਾਰ ਵੱਲੋਂ ਥੋਪਿਆ ਗਿਆ ਇੱਕ ਪਾਸੇ ਦਾ ਫੈਸਲਾ ਉਹਨਾਂ ਦਾ ਦੇਸ਼ ਕਦੇ ਵੀ ਨਹੀਂ ਮੰਨ ਸਕਦਾ। ਤੁਰਕੀ ਵਿੱਚ ਮਹਿਲਾ ਸੈਨਿਕ ਹੁਣ ਹਿਜਾਬ ਪਾ ਸਕਣਗੀਆਂ। ਸਰਕਾਰ ਨੇ ਹਿਜਾਬ ਪਾਉਣ ਉੱਤੇ ਲੱਗੀ ਪਾਬੰਦੀ ਹਟਾ ਲਈ ਹੈ। BBC ਦੀ ਖਬਰ ਦੇ ਮੁਤਾਬਕ ਕਿਹਾ ਗਿਆ ਹੈ ਕਿ ਹਿਜਾਬ ਦਾ ਰੰਗ ਵਰਦੀ ਵਰਗਾ ਹੋਣਾ ਚਾਹੀਦਾ ਹੈ ਅਤੇ ਟੋਪੀ ਦੇ ਥੱਲੇ ਇਸ ਨੂੰ ਮਹਿਲਾਵਾਂ ਪਾ ਸਕਣਗੀਆਂ। ਹਾਲਾਂਕਿ ਚਿਹਰਾ ਢੱਕਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਨਾਸਾ ਨੇ ਸੌਰ ਮੰਡਲ ਤੋਂ ਬਾਹਰ 7 ਨਵੇਂ ਗ੍ਰਹਿਾਂ ਦੀ ਖੋਜ ਦੀ ਗੱਲ ਕਹੀ ਹੈ, ਜੋ ਸਾਡੀ ਧਰਤੀ ਦੇ ਆਕਾਰ ਦੇ ਨੇ। ਇਹ ਸਾਰੇ 7 ਗ੍ਰਹਿ ਇੱਕ ਸਿਤਾਰੇ ਦੇ ਕੋਲ ਪਾਏ ਗਏ ਨੇ। ਇਹਨਾਂ ਵਿੱਚੋਂ 3 ਗ੍ਰਹਿ ਅਜਿਹੇ ਨੇ ਜਿੱਥੇ ਪਾਣੀ ਹੋ ਸਕਦਾ ਹੈ।